ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਆਪਣੇ ਸਾਰੇ ਪਰਿਵਾਰ ਨੂੰ ਲੈ ਕੇ ਲਾਸਟ ਸਮੇਂ 1666 ਈਸਵੀ ਸਾਰੇ ਆਪਣੇ ਪਰਿਵਾਰ ਨੂੰ ਲੈ ਕੇ ਉਹ ਪਾਟਲੀ ਪੁੱਤਰ ਦੀ ਤੇ ਗੁਰੂ ਨਾਨਕ ਸਾਹਿਬ ਨੇ ਆਖਿਆ ਸੀ, ਆਵਾਂਗੇ ਤੇਰੇ ਘਰ 10ਵੇਂ ਜਾਮੇ ਵਿੱਚ। ਉਹਦੀ ਜਿਹਦੀ ਹਵੇਲੀ ਵਿੱਚ ਮੇਰੇ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਨੇ ਆਪਣੇ ਪਰਿਵਾਰ ਦੇ ਸਮੇਤ ਉਤਾਰਾ ਕੀਤਾ। ਤੇ ਇੱਥੇ ਉਸ ਵੇਲੇ ਮਾਂ ਗੁਜਰ ਕੌਰ ਦੀ, ਮਾਂ ਗੁਜਰੀ ਦੀ ਕੁੱਖ ਵਿੱਚ ਨੇ ਰਾਜਾ ਰਾਮ ਸਿੰਘ ਦੇ ਕਹਿਣ ਤੇ ਮੇਰੇ ਪਾਤਸ਼ਾਹ ਜੀ ਕਿੱਥੇ ਗਏ? ਜਿਹੜਾ ਜੋਧਪੁਰੀਆ ਰਾਜਾ ਹੋਇਆ, ਉਹਦੇ ਕਹਿਣ ਤੇ ਧੰਨ ਗੁਰੂ ਤੇਗ ਬਹਾਦਰ ਵੱਲ ਚਲੇ ਗਏ। ਇੱਕ ਬੇਨਤੀ ਤੁਹਾਡੀ ਗਿਆਤ ਵਾਸਤੇ, ਇੱਕ ਬੜੀਆਂ ਡੂੰਘੀਆਂ ਗੱਲਾਂ ਨੇ। ਜਿੱਥੇ ਅੱਜ ਗੁਰਦੁਆਰਾ ਸਾਹਿਬ ਧੋਬੜੀ ਸਾਹਿਬ ਸੁਸ਼ੋਭਿਤ ਹੈ ਨਾ, ਇੱਥੇ ਬ੍ਰਹਮਪੁੱਤਰ ਦਰਿਆ ਜਿਹੜਾ ਵਗਦਾ ਹੁੰਦਾ ਸੀ, ਜਿੱਥੇ ਜਾ ਕੇ ਮੇਰੇ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਨੇ ਜਾ ਕੇ ਉਤਾਰਾ ਕੀਤਾ, ਕਿਉਂਕਿ ਇਹਨੇ ਜੋਧਪੁਰੀਏ ਰਾਜੇ ਨੇ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਦੇ ਚਰਨਾਂ ਵਿੱਚ ਉਹਨਾਂ ਲੋਕਾਂ ਨੂੰ, ਜਿਨ੍ਹਾਂ ਲੋਕਾਂ ਨੂੰ ਨੇ ਖਤਮ ਕਰਨਾ ਹੁੰਦਾ ਹੈ ਨਾ, ਉਹ ਅਸਾਮ ਦੇ ਵੱਲ, ਅਸਾਮ ਦੀ ਧਰਤੀ ਤੇ ਤੋਰ ਦਿੰਦਾ ਹੈ। ਤੇ ਇਹ ਜਿਹੜੀ ਧਰਤੀ ਹੈ ਸਾਰੀ ਜਾਦੂਗਰ ਲੋਕਾਂ ਦੀ ਧਰਤੀ ਸੀ। ਮੇਰੇ ਪਾਤਸ਼ਾਹ ਕਿਰਪਾ ਕਰੋ। ਧੰਨ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਇਹਦੇ ਨਾਲ ਗਏ ਸਾਰੇ ਤੇ। ਇੱਥੇ ਇੱਕ ਕੁਮੱਖਿਆ ਦੇਵੀ ਦਾ ਮੰਦਿਰ ਸੀ, ਜਿਹਦੀ ਲੋਕ ਬਹੁਤ ਪੂਜਾ ਕਰਦੇ ਸੀ, ਕਿਉਂਕਿ ਜਾਦੂਗਰ ਲੋਕਾਂ ਦਾ ਦੇਸ਼ ਸੀ, ਬੜੀ ਪੂਜਾ ਕਰਦੇ ਸੀ। ਇਹਦੇ ਸਾਹਮਣੇ ਇੱਕ ਰਾਜਾ ਜਿਹਦਾ ਇਤਿਹਾਸ ਵਿੱਚ ਨਾਮ ਆਇਆ ਪਰਨਪਾਲ ਰਾਜਾ, ਜਿਹੜਾ ਆਪਣੀ ਫੌਜ ਲੈ ਕੇ ਇਹਦੇ ਸਾਹਮਣੇ ਰਾਜਾ ਰਾਮ ਸਿੰਘ ਦੇ ਜੋਧਪੁਰੀਏ ਦੇ ਸਾਹਮਣੇ ਜਦੋਂ ਆਇਆ ਨਾ, ਤੇ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਇਹਦੇ ਵਾਲੇ ਪਾਸੇ ਬੈਠੇ ਆ। ਉੱਥੇ ਇੱਕ ਧੋਬਣ ਆਈ, ਉਹਨੇ ਉਹ ਕੁਮੱਖਿਆ ਦੇਵੀ ਤੋਂ ਕਹਿੰਦੀ ਮੈਂ ਸ਼ਕਤੀਆਂ ਲੈ ਰੱਖੀਆਂ ਨੇ। ਉਹਨੇ ਸਾਰਿਆਂ ਤੋਂ ਪਹਿਲਾਂ ਆਪਣੀ ਸ਼ਕਤੀ ਦੇ ਨਾਲ ਜਿਹੜਾ ਦਰਿਆ ਸੀ ਨਾ, ਉਹਨੂੰ ਇੱਕ ਵਾਰੀ ਅੱਗੇ ਨੂੰ ਧੱਕਣ ਦੀ ਕੋਸ਼ਿਸ਼ ਕੀਤੀ। ਉੱਥੇ ਅੱਜ ਵੀ ਜਿਹੜਾ ਥੋੜਾ ਜਿਹਾ ਦਰਿਆ ਦੇ ਵਿੱਚ ਬਲ ਪਿਆ ਹੋਇਆ, ਜਿਨ੍ਹਾਂ ਨੇ ਦਰਸ਼ਨ ਕੀਤੇ।
ਸਾਹਮਣੇ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਬੈਠੇ ਨੇ। ਇਹਨੇ ਬੜੀਆਂ ਸ਼ਕਤੀਆਂ ਜਿਹੜੀਆਂ ਨੇ ਆਪਣੀਆਂ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਸੁੱਟੀਆਂ, ਪਰ ਉਹ ਗੁਰੂ ਹੈ, ਗੁਰੂ ਪਾਤਸ਼ਾਹ ਤੇ ਇਹਦੀਆਂ ਸ਼ਕਤੀਆਂ ਨੇ, ਇਹਦੇ ਜਾਦੂਗਰਾਂ ਨੇ ਕੰਮ ਨਹੀਂ ਕੀਤਾ। ਆਖਰਕਾਰ ਇਹ ਜਦੋਂ ਇੱਕ ਵੱਟਾ ਵਗਾ ਕੇ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਦੇ ਮਾਰਨ ਲੱਗੀ ਨਾ, ਤੇ ਇਹਦੇ ਵੱਟਾ ਉਹ ਹੱਥ ਨਾਲ ਹੀ ਚੰਬੜ ਗਿਆ। ਇਹਨੇ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਦੇ ਚਰਨਾਂ ਵਿੱਚ ਜਾ ਕੇ ਨਮਸਕਾਰ ਕੀਤੀ, ਆਪਣੀ ਗਲਤੀ ਦੀ ਮੁਆਫੀ ਮੰਗੀ ਤੇ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਨੇ ਸੋਝੀ ਦਿੱਤੀ ਜੀਵਨ ਦੀ। ਪਾਤਸ਼ਾਹ ਕਿਰਪਾ ਕਰੋ, ਮੇਰਾ ਉਧਾਰ ਕਰੋ। ਉਸ ਬ੍ਰਹਮਪੁੱਤਰ ਦਰਿਆ ਦੇ ਕਿਨਾਰੇ ਤੇ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਨੇ ਉਸ ਧੋਬਣ ਦਾ ਉਧਾਰ ਕੀਤਾ ਤੇ ਉਸ ਗੁਰਦੁਆਰਾ ਸਾਹਿਬ ਦਾ ਨਾਮ ਅੱਜ ਧੋਬੜੀ ਸਾਹਿਬ ਪੈ ਗਿਆ। ਆਖੋ ਸਤਨਾਮ। ਉਸ ਗੁਰਦੁਆਰਾ ਸਾਹਿਬ ਦਾ। ਫਿਰ ਦੋਵੇਂ ਰਾਜਿਆਂ ਦੀ ਮੇਰੇ ਪਾਤਸ਼ਾਹ ਜੀ ਨੇ ਸੁਲ੍ਹਾ ਕਰਾਈ ਤੇ ਸੁਲ੍ਹਾ ਕਰਾ ਕੇ ਉਸ ਗੁਰਦੁਆਰਾ ਸਾਹਿਬ ਦਾ ਨਾਮ ਦਮਦਮਾ ਸਾਹਿਬ ਪੈ ਗਿਆ। ਉਹਨਾਂ ਨੇ ਦਰਿਆ ਭਰ ਕੇ ਉੱਥੇ ਅਸਥਾਨ ਜਿਹੜਾ ਮੇਰੇ ਪਾਤਸ਼ਾਹ ਜੀ ਦਾ ਬਣਾਇਆ। ਉਹ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਸਾਰੇ ਪਰਿਵਾਰ ਨੂੰ ਛੱਡ ਕੇ ਆਪ ਅਸਾਮ ਦੀ ਧਰਤੀ ਤੇ, ਢਾਕੇ ਦੀ ਧਰਤੀ ਤੇ ਪ੍ਰਚਾਰ ਕਰਨ ਵਾਸਤੇ ਚਲੇ ਗਏ। ਤੇ ਮਗਰੋਂ ਮੇਰੇ ਪਾਤਸ਼ਾਹ ਜੀ ਦੇ ਜਾਣ ਤੋਂ ਕੁਝ ਸਮੇਂ ਬਾਅਦ ਪੋਹ ਸੁਦੀ ਸੱਤਵੀਂ ਸੰਮਤ 1723 ਵਿਕਰਮੀ 1666 ਈਸਵੀ ਨੂੰ, ਜੇ ਤੁਸੀਂ ਪੜ੍ਹਨਾ ਹੋਵੇ ਤੇ ਦਸਮ ਚਮਤਕਾਰ ਤੁਸੀਂ ਪੜ੍ਹ ਸਕਦੇ ਹੋ। ਸ਼ਨੀਚਰਵਾਰ ਅਤੇ ਐਤਵਾਰ ਦੀ ਸਾਂਝੀ ਰਾਤ ਨੂੰ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੇ ਘਰ ਮਾਂ ਗੁਜਰ ਕੌਰ ਦੀ ਕੁੱਖ ਵਿੱਚੋਂ ਅਵਤਾਰ ਧਾਰਿਆ। ਚਾਰੇ ਪਾਸਿਓਂ ਵਧਾਈਆਂ ਮਿਲਣ ਲੱਗੀਆਂ। ਕੋਲ ਨੇ ਉਸ ਸਮੇਂ ਮਾਮਾ ਕਿਰਪਾਲ ਚੰਦ ਹੋਣੀ ਕੋਲ ਨੇ, ਪਰ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਢਾਕੇ ਦੀ ਧਰਤੀ ਤੇ ਬੈਠੇ ਨੇ, ਕੋਲ ਬਲਾਕੀ ਦਾਸ ਵਰਗੇ ਮਸੰਦ ਬੈਠੇ ਨੇ। ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਥੋੜੀ ਜਿਹੀ ਮੁਸਕਾਨ ਮੇਰੇ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੇ ਮੁਖ ਤੇ ਆਈ। ਉਹਨਾਂ ਪੁੱਛਿਆ, ਪਾਤਸ਼ਾਹ ਤੁਸੀਂ ਹਰ ਵੇਲੇ ਗੰਭੀਰਤਾ ਵਿੱਚ ਰਹਿੰਦੇ ਹੋ, ਅੱਜ ਮੁਸਕਰਾਹਟ ਆਉਣ ਦਾ ਕਾਰਨ ਕੀ? ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਕਹਿੰਦੇ, ਬਲਾਕੀ ਦਾਸ, ਅੱਜ ਮੇਰੇ ਘਰ ਇੱਕ ਪੁੱਤਰ ਨੇ ਜਨਮ ਲਿਆ, ਇੱਕ ਪੁੱਤਰ ਨੇ ਅਵਤਾਰ ਧਾਰਿਆ। ਵਧਾਈਆਂ ਮਿਲੀਆਂ ਚਾਰੇ ਪਾਸੇ। ਇੱਕ ਗੱਲ ਕਹਿ ਕੇ ਮੈਂ ਸਮਾਪਤੀ ਵੱਲ ਆਵਾਂ। ਜਿਨ੍ਹਾਂ ਲੋਕਾਂ ਨੂੰ ਸੋਝੀ ਸੀ ਕਿ ਉਹ ਸਾਰੀ ਦੁਨੀਆ ਦੇ ਗੁਰੂ, ਮੈਂ ਇੱਕ ਕੱਲ ਨਾ ਕਿਤਾਬ ਪੜ੍ਹ ਰਿਹਾ ਸੀ, ਢਾਡੀ ਜਗਤ ਦੇ ਥੰਮ ਹੋਏ ਨੇ ਗਿਆਨੀ ਸੋਹਣ ਸਿੰਘ ਸ਼ੀਤਲ। ਉਹਨਾਂ ਦੀ ਇੱਕ ਕਿਤਾਬ ਹੈ ਮਨੁੱਖਤਾ ਦੇ ਗੁਰੂ ਗੁਰੂ ਗੋਬਿੰਦ ਸਿੰਘ। ਉਹ ਇਕੱਲੇ ਸਾਡੇ ਗੁਰੂ ਨਹੀਂ। ਬੜੀ ਗੋਬਿੰਦ ਸਿੰਘ ਪਾਤਸ਼ਾਹ ਜੀ ਜਦੋਂ ਦੁਨੀਆ ਤੇ ਸੰਸਾਰ ਤੇ ਆਏ, ਯਾਦ ਰੱਖਿਓ ਕਿ ਇਧਰੋਂ ਪੰਜਾਬ ਦੀ ਧਰਤੀ ਤੇ ਬੈਠੇ ਠਾਸਕੇ ਪਿੰਡ ਦੇ ਰਹਿਣ ਵਾਲਾ, ਜ਼ਿਲ੍ਹਾ ਕਰਨਾਲ ਦੇ ਰਹਿਣ ਵਾਲਾ ਇੱਕ ਪੀਰ ਭੀਖਣ ਸ਼ਾਹ, ਜਿਹੜਾ ਰੋਜ਼ ਮੁਸਲਮਾਨ ਜਿਹੜਾ ਵੀਰ ਹੈ, ਵਿੱਚ ਵੀ ਪੜ੍ਹਦੇ ਆ ਨਾ, ਦੱਖਣ ਦੇਸ਼ ਹਰੀ ਕਾ ਵਾਸਾ, ਪੱਛਮ ਅੱਲਾਹ ਮੁਕਾਮਾ। ਭਗਤ ਕਬੀਰ ਸਾਹਿਬ ਜੀ ਨੇ ਗੱਲ ਉਚਾਰਨ ਕੀਤੀ, ਜਿਹੜੇ ਹਿੰਦੂ ਲੋਕ ਨੇ ਉਹ ਆਪਣਾ ਰੱਬ ਜਿਹੜਾ ਦੱਖਣ ਦੇਸ਼ ਹਰੀ ਕਾ ਵਾਸਾ, ਦੱਖਣ ਵਾਲੇ ਪਾਸੇ ਮੰਨਦੇ, ਤੇ ਜਿਹੜੇ ਮੁਸਲਮਾਨ ਵੀਰ ਲੋਕ ਨੇ ਉਹ ਪੱਛਮ ਵਾਲੇ ਪਾਸੇ ਆਪਣਾ ਰੱਬ ਮੰਨਦੇ। ਪਰ ਪਟਨਾ ਸਾਹਿਬ ਜਿਹੜਾ ਹੈ ਉਹ ਪੂਰਬ ਦੇ ਵੱਲ ਹੈ। ਇਹਨੇ ਅੱਜ ਜਦੋਂ ਨਮਾਜ਼ ਅਦਾ ਕੀਤੀ, ਇਹਨੇ ਪੂਰਬ ਦੇ ਵੱਲ ਮੁਖ ਕਰਕੇ ਨਮਾਜ਼ ਅਦਾ ਕੀਤੀ। ਜਦੋਂ ਫਿਰ ਕਦੀ ਸਮਾਂ ਬਣਿਆ, ਅੱਜ ਸਮਾਂ ਥੋੜਾ ਹੈ, ਫਿਰ ਦੀ ਨਮਾਜ਼ ਪੜ੍ਹਦੇ ਦੀਆਂ ਪੰਜੇ ਨਮਾਜ਼ਾਂ ਕਿਹੜੀਆਂ ਹੁੰਦੀਆਂ ਨੇ ਤੇ ਕਿਹੜੀਆਂ ਕਿਹੜੀਆਂ ਉਹਨਾਂ ਦਾ ਨਾਮ ਹੈ ਜਿਹੜੇ ਪੰਜ ਨਮਾਜ਼ੀ ਉਹ ਨਮਾਜ਼ ਅਦਾ ਕਰਦੇ ਆ। ਇਹਨੇ ਜਦੋਂ ਨਮਾਜ਼ ਅਦਾ ਕੀਤੀ, ਅੱਜ ਪੂਰਬ ਦੇ ਵੱਲ ਮੂੰਹ ਕਰਕੇ ਜਦੋਂ ਨਮਾਜ਼ ਅਦਾ ਕੀਤੀ, ਇਹਦੇ ਨਾਲ ਦੇ ਜਿੰਨੇ ਵੀ ਚੇਲੇ ਨੇ ਨਾ, ਮੁਰੀਦ ਨੇ, ਉਹ ਕਹਿਣ ਲੱਗੇ ਉਹ ਲੱਗਦਾ ਹੈ ਅੱਜ ਇਹ ਪੀਰ ਸਾਡਾ ਭੁੱਲ ਗਿਆ, ਪੱਛਮ ਵੱਲ ਮੂੰਹ ਕਰਕੇ ਰੋਜ਼ ਨਮਾਜ਼ ਅਦਾ ਕਰਦਾ ਹੈ, ਅੱਜ ਪੜ੍ਹ ਲਓ। ਭੁੱਲ ਗਏ ਅੱਜ ਪੀਰ ਜੀ ਪੂਰਬ ਵੱਲ ਕਰਨ ਨਿਮਾਜ਼ਾਂ, ਭੁੱਲ ਗਏ ਅੱਜ ਪੀਰ ਜੀ ਪੂਰਬ ਵੱਲ ਕਰਨ ਨਿਮਾਜ਼ਾਂ।
ਭੁੱਲ ਗਏ ਅੱਜ ਪੀਰ ਜੀ ਪੂਰਬ ਵੱਲ ਕਰਨ ਨਿਵਾਜ਼ਾਂ, ਭੁੱਲ ਗਏ ਅੱਜ ਪੀਰ ਜੀ ਪੂਰਬ ਵੱਲ ਕਰਨ ਨਿਵਾਜ਼ਾਂ, ਭੁੱਲ ਗਏ ਅੱਜ ਪੀਰ ਜੀ ਪੂਰਬ ਵੱਲ ਕਰਨ ਨਿਵਾਜ਼ਾਂ।
ਭੁੱਲ ਗਏ ਅੱਜ ਪੀਰ ਜੀ ਪੂਰਬ ਵੱਲ ਕਰਨ ਨਿਵਾਜ਼ਾਂ, ਭੁੱਲ ਗਏ ਅੱਜ ਪੀਰ ਜੀ ਪੂਰਬ ਵੱਲ ਕਰਨ ਨਿਵਾਜ਼ਾਂ।
ਭੁੱਲ ਗਏ ਅੱਜ ਪੀਰ ਜੀ ਪੂਰਬ ਵੱਲ ਕਰਨ ਨਿਵਾਜ਼ਾਂ, ਭੁੱਲ ਗਏ ਅੱਜ ਪੀਰ ਜੀ, ਪੂਰਬ ਵੱਲ ਕਰਨ ਨਿਮਾਜ਼ਾਂ। ਭੁੱਲ ਕੇ ਅੱਜ ਪੀਰ ਜੀ, ਪੂਰਬ ਵੱਲ ਕਰਨ ਨਿਵਾਜ਼ਾਂ। ਭੁੱਲ ਕੇ ਅੱਜ ਪੀਰ ਜੀ, ਪੂਰਬ ਵੱਲ ਕਰਨ ਨਿਵਾਜ਼ਾਂ।
ਉਹ ਕਹਿੰਦੇ ਅੱਜ ਤੁਸੀਂ ਭੁੱਲ ਗਏ ਹੋ, ਅੱਜ ਤੁਸੀਂ ਪੂਰਬ ਦੇ ਵੱਲ ਮੂੰਹ ਕਰਕੇ ਨਿਵਾਜ਼ਾਂ ਕਰਦੇ ਹੋ। ਕਹਿੰਦੇ ਪੀਰ ਭੀਖਨ ਸ਼ਾਹ ਕਹਿਣ ਲੱਗੇ ਭੁੱਲੇ ਨਹੀਂ ਜੀ। ਸਤਨਾਮ। ਉਹ ਕਹਿੰਦੇ ਜੀ ਫਿਰ ਏਦਾਂ ਸਾਨੂੰ ਕਿੱਦਾਂ ਵਿਸ਼ਵਾਸ ਹੋਏਗਾ? ਕਹਿੰਦੇ ਸਾਨੂੰ ਦਰਸ਼ਨ ਕਰਾਓ। ਪੀਰ ਜੀ ਉਸੇ ਸਮੇਂ ਪੰਜਾਬ ਦੀ ਧਰਤੀ ਤੋਂ ਪਟਨਾ ਸਾਹਿਬ ਦੀ ਧਰਤੀ ਵੱਲ ਚਾਲੇ ਮਾਰ ਦਿੱਤੇ। ਅੱਜ ਵਾਂਗੂ ਗੱਡੀਆਂ ਨਹੀਂ ਸੀ, ਅੱਜ ਵਾਂਗੂ ਰੇਲਾਂ ਨਹੀਂ ਸੀ, ਬੱਸਾਂ ਕੋਈ ਜਹਾਜ਼ ਨਹੀਂ ਸੀ ਅੱਜ ਵਾਂਗੂ। ਕਿੰਨਾ ਸਮੇਂ ਵਿੱਚ ਤੁਰ ਕੇ ਉਹਨਾਂ ਨੇ ਸਫ਼ਰ ਤੈਅ ਕੀਤਾ। ਜਾ ਕੇ ਬੇਨਤੀਆਂ ਕੀਤੀਆਂ, ਮੈਨੂੰ ਗੋਬਿੰਦ ਰਾਏ ਜੀ ਦੇ ਦਰਸ਼ਨ ਕਰਾਏ ਜਾਣ, ਮੈਂ ਚਾਹੁੰਦਾ, ਮੈਂ ਦਰਸ਼ਨ ਕਰਨੇ ਚਾਹੁੰਦਾ। ਬਹੁਤਾ ਕਹਿਣ ਤੇ ਜਦੋਂ ਦਰਸ਼ਨ ਕਰਾਏ, ਦੋਵੇਂ ਹੱਥ ਜੋੜ ਕੇ ਚਰਨਾਂ ਵਿੱਚ ਨਮਸਕਾਰ ਕੀਤੀ ਤੇ ਉਸ ਵੇਲੇ ਉਹਨੇ ਦੋ ਕੂਜੀਆਂ ਲੈ ਲਈਆਂ। ਇੱਕ ਕੁੱਜੀ ਵਿੱਚ ਦੁੱਧ ਭਰ ਲਿਆ, ਇੱਕ ਕੁੱਜੀ ਵਿੱਚ ਪਾਣੀ ਭਰਿਆ ਹੋਇਆ। ਚਰਨਾਂ ਤੇ ਨਮਸਕਾਰ ਕਰਕੇ ਕਹਿਣ ਲੱਗਿਆ, ਦਾਤਿਆ ਤੁਸੀਂ ਹਿੰਦੂਆਂ ਦੇ ਹੋ ਕਿ ਮੁਸਲਮਾਨਾਂ ਦੇ ਹੋ? ਕਿਹਦੇ ਪੀਰ ਹੋ? ਕਹਿੰਦੇ ਉਸ ਵੇਲੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਗੋਬਿੰਦ ਰਾਏ ਦੇ ਰੂਪ ਵਿੱਚ ਨੇ। ਬਾਲੜੀ ਉਮਰ ਹੈ, ਬਚਪਨ ਮੇਰੇ ਸਿੱਧ ਕਰ ਦਿੱਤੀ, ਪੀਰ ਜੀ ਅਸੀਂ ਇਕੱਲੇ ਹਿੰਦੂਆਂ ਦੇ ਨਹੀਂ, ਅਸੀਂ ਇਕੱਲੇ ਮੁਸਲਮਾਨਾਂ ਦੇ ਨਹੀਂ, ਅਸੀਂ ਮਨੁੱਖਤਾ ਦੇ ਗੁਰੂ। ਆਖੋ ਸਤਨਾਮ। ਅਸੀਂ ਮਨੁੱਖਤਾ ਦੇ ਗੁਰੂ, ਅਸੀਂ ਇੱਕ ਦੇ ਨਹੀਂ, ਅਸੀਂ ਸਭਨਾਂ ਦੇ ਸਾਂਝੇ। ਮੱਥਾ ਟੇਕ ਦਿੱਤਾ ਪੀਰ ਨੇ। ਉਹ ਗੱਲ ਜਿਹੜੀ ਨਾਲ ਦੇ ਚੇਲਿਆਂ ਨੂੰ ਸੋਝੀ ਆ ਗਈ, ਸਮਝ ਆ ਗਈ। ਇਸ ਕਰਕੇ ਉਹ ਮੇਰੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ, ਜਿਨ੍ਹਾਂ ਦਾ ਨਾਮ ਜਦੋਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਸਿੱਖ ਇਧਰੋਂ ਹੁਕਮਨਾਮਾ ਲੈ ਕੇ ਗਿਆ, ਸਿੱਖ ਚਿੱਠੀ ਲੈ ਕੇ ਗਿਆ ਕਿ ਤੁਹਾਡੇ ਘਰ ਪੁੱਤਰ ਦੀ ਦਾਤ ਆਈ ਹੈ, ਤੇ ਮੇਰੇ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਨੇ ਆਪਣੇ ਮੁਖ ਵਿੱਚੋਂ ਨਾਮ ਰੱਖਿਆ ਗੋਬਿੰਦ ਰਾਏ। ਉਹ ਗੋਬਿੰਦ ਰਾਏ ਜਿਨ੍ਹਾਂ ਨੇ 5 ਸਾਲ ਦੀ ਉਮਰ ਤੱਕ ਪਟਨਾ ਸਾਹਿਬ ਦੀ ਪਾਵਨ ਧਰਤੀ ਤੇ ਮੇਰੇ ਪਾਤਸ਼ਾਹ ਜੀ ਨੇ ਬਾਲੜੀ ਉਮਰ ਵਿੱਚ, ਚਲੋ ਹੁਣ ਆਪਣਾ ਸਮਾਂ ਹੋ ਚੁੱਕਿਆ, ਬਹੁਤ ਹੋ ਗਿਆ ਸਮਾਂ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਬਾਲੜੀ ਉਮਰ ਵਿੱਚ ਕਦੀ ਸ਼ਿਵਦੱਤ ਵਰਗਿਆਂ ਨੂੰ, ਜਿਨ੍ਹਾਂ ਨੂੰ ਕਦੀ ਉਹ ਭਗਵਾਨ ਦੇ ਦਰਸ਼ਨ ਕਰਨ ਵਾਸਤੇ ਕਦੀ ਰੋਜ਼ ਗੰਗਾ ਦੇ ਕਿਨਾਰੇ ਤੇ ਜਾ ਕੇ ਬਹਿੰਦੇ ਹੁੰਦੇ ਸੀ, ਉਹਨਾਂ ਨੂੰ ਗਲਵਕੜੀ ਪਾ ਕੇ ਭਗਵਾਨ ਦੇ ਰੂਪ ਦੇ ਵਿੱਚ ਦਰਸ਼ਨ ਦਿੱਤੇ ਤੇ ਆਖਿਆ, ਪੰਡਤ ਸ਼ਿਵਦੱਤ ਜੀ ਝਾਤ ਜੇ ਕਦੀ ਰਾਜਾ ਨੂੰ ਇੱਕ ਗੱਲ ਕਹੀ, ਪੰਡਤ ਜੀ ਸਾਡੇ ਘਰ ਕੋਈ ਸੰਤਾਨ ਨਹੀਂ ਹੈ, ਇਹ ਰਾਜ ਗੱਦੀਆਂ ਖਾਲੀ ਦੁਨੀਆ ਤੋਂ ਸੰਸਾਰ ਤੋਂ ਅਸੀਂ ਚਲੇ ਜਾਵਾਂਗੇ, ਸੰਤਾਨ ਤੋਂ ਬਿਨਾਂ ਸਾਡੀ ਬੇਨਤੀ ਕਰਦੇ ਹੋ। ਉਹਨਾਂ ਨੇ ਕਿਹਾ, ਮੇਰਾ ਰੱਬ ਜਿਹੜਾ ਉਹ ਪਟਨੇ ਸ਼ਹਿਰ ਦੀਆਂ ਗਲੀਆਂ ਵਿੱਚ ਖੇਡਦਾ ਫਿਰਦਾ ਹੈ, ਤੁਸੀਂ ਰੋਜ਼ ਉਹਦੇ ਚਰਨਾਂ ਵਿੱਚ ਅਰਦਾਸ ਕਰਿਆ ਕਰੋ, ਇੱਕ ਦਿਨ ਤੁਹਾਡੇ ਕੋਲ ਜ਼ਰੂਰ ਆਊਗਾ। ਜਦੋਂ ਭਾਵਨਾ ਦੇ ਨਾਲ ਜੁੜ ਕੇ ਅਰਦਾਸਾਂ ਕਰਦੇ ਆ ਤੇ ਬੱਚਿਆਂ ਨਾਲ ਖੇਡਦੇ ਖੇਡਦੇ ਗੋਬਿੰਦ ਰਾਏ ਜੀ ਸਿੱਧੇ ਜਾ ਕੇ ਰਾਣੀ ਦੀ ਗੋਦ ਵਿੱਚ ਬਹਿ ਜਾਂਦੇ ਆ ਤੇ ਆਪਣੇ ਮੁਖ ਵਿੱਚੋਂ ਆਵਾਜ਼ ਕਹਿੰਦੇ ਆ, ਮਾਂ ਤੁਸੀਂ ਯਾਦ ਕੀਤਾ ਸੀ, ਮੈਂ ਆ ਗਿਆ ਹਾਂ। ਜਿਹੜੇ ਕੰਨਾਂ ਵਿੱਚ ਅੱਜ ਤੱਕ ਕਦੀ ਮਾਂ ਸ਼ਬਦ ਨਹੀਂ ਸੁਣਿਆ, ਉਹ ਕੰਨਾਂ ਨੇ ਜਦੋਂ ਮਾਂ ਆਵਾਜ਼ ਸੁਣੀ, ਸ਼ਬਦ ਸੁਣਿਆ, ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ, ਉਹ ਕਦੇ ਨਾ ਬੋਲੇ ਕੌਰਾ, ਕੌਰਾ ਬੋਲ ਨਾ ਜਾਣੈ, ਪੂਰਨ ਭਗਵਾਨੈ ਔਗਣ ਕੋ ਨਾ ਚਿਤਾਰੇ। ਉਹ ਮੇਰਾ ਗੁਰੂ ਜਦੋਂ ਮਿੱਠੇ ਮਿੱਠੇ ਬੋਲ ਬੋਲਦਾ, ਅੱਖਾਂ ਖੁੱਲਦੀਆਂ, ਰਾਣੀ ਮੈਨੀ ਰਾਣੀ ਵੇਖਦੀ ਆ, ਮੇਰੀ ਗੋਦ ਵਿੱਚ ਗੋਬਿੰਦ ਰਾਏ, ਅੱਖਾਂ ਬੰਦ ਹੋ ਗਈਆਂ। ਪੁੱਤਰ ਜੀ ਤੁਸੀਂ, ਮੁਖ ਵਿੱਚੋਂ ਸ਼ਬਦ ਨਿਕਲਿਆ, ਪੁੱਤਰ ਜੀ ਤੁਸੀਂ, ਹਾਂ ਮਾਂ ਜੇ ਤੁਸੀਂ ਯਾਦ ਕੀਤਾ ਤੇ ਮੈਂ ਆ ਗਿਆ ਜੀ। ਉਸ ਵੇਲੇ ਫਤਿਹ ਚੰਦ ਰਾਣੀ, ਫਤਿਹ ਚੰਦ ਮੈਨੀ ਦੀ ਰਾਣੀ ਕਹਿੰਦੀ ਆ, ਜੀ ਪੁੱਤ ਇੱਕ ਤੇ ਮਾਵਾਂ ਦੋ ਕਿਵੇਂ ਹੋ ਸਕਦੀਆਂ? ਕਹਿਣ ਲੱਗੇ, ਹਾਂ ਹੋ ਸਕਦੀਆਂ ਨੇ। ਕਹਿੰਦੇ ਹੋ ਸਕਦੀਆਂ ਨੇ ਕਿਵੇਂ? ਕਹਿੰਦੇ ਜੀ ਮਾਂ ਚੰਦਰਮਾ ਇੱਕੋ ਹੁੰਦਾ ਹੈ ਤੇ ਘੜੇ ਅਨੇਕਾਂ ਹੋਣ ਤੇ ਹਰ ਇੱਕ ਘੜੇ ਦੇ ਵਿੱਚੋਂ ਚੰਦਰਮਾ ਦਿਖਦਾ ਹੈ ਨਾ। ਕਹਿੰਦੇ ਹਾਂ ਮਾਂ, ਪੁੱਤ ਇੱਕ ਤੇ ਮਾਵਾਂ ਦੋ ਹੋ ਸਕਦੀਆਂ। ਕਹਿੰਦੇ ਸ਼ਾਮ ਦਾ ਪ੍ਰਸ਼ਾਦਾ ਉਹ ਤੁਹਾਡੀ ਗੋਦ ਵਿੱਚ ਤੇ ਸਵੇਰ ਦਾ ਪ੍ਰਸ਼ਾਦਾ ਜਿਹੜਾ ਉਹ ਮਾਂ ਗੁਜਰੀ ਜੀ ਦੀ ਗੋਦ ਵਿੱਚ। ਸ਼ਾਮ ਨੂੰ ਜਦੋਂ ਪ੍ਰਸ਼ਾਦਾ ਛਕ ਕੇ ਜਾਂਦੇ ਆ ਨਾ, ਅੱਜ ਵੀ ਪਟਨਾ ਸਾਹਿਬ ਦੀ ਮਰਜ਼ਾਦਾ ਜਿਹੜੀ ਹੈ ਉਹ ਇੱਕ ਪਹਿਰ ਰਾਤ ਗਈ ਤੋਂ ਰਹਿਰਾਸ ਸਾਹਿਬ ਦਾ ਪਾਠ ਉੱਥੇ ਸ਼ੁਰੂ ਹੁੰਦਾ। ਉਹਦਾ ਇੱਕੋ ਕਾਰਨ ਹੈ, ਜਦੋਂ ਗੋਬਿੰਦ ਰਾਏ ਜੀ ਖੇਡ ਕੇ ਆਪਣੇ ਹਾਣੀਆਂ ਦੇ ਨਾਲ ਮਾਂ ਫਤਿਹ ਚੰਦ ਰਾਣੀ, ਫਤਿਹ ਚੰਦ ਮੈਨੀ ਦੀ ਰਾਣੀ ਦੀ ਗੋਦ ਵਿੱਚੋਂ ਪ੍ਰਸ਼ਾਦਾ ਛਕ ਕੇ ਜਾਂਦੇ, ਫਿਰ ਮਾਂ ਗੁਜਰ ਕੌਰ ਉੱਥੇ ਰਹਿਰਾਸ ਸਾਹਿਬ ਦਾ ਪਾਠ ਮਿਲ ਕੇ।
ਪੰਡਤ ਸ਼ਿਵਦੱਤ ਵਰਗਿਆਂ ਨੂੰ ਕਦੀ ਇਸੇ ਧਰਤੀ ਤੇ ਰਹਿੰਦੇ ਆ ਮੇਰੇ ਪਾਤਸ਼ਾਹ ਜੀ ਨੇ ਕਿੰਨੀਆਂ ਕਿੱਡੀਆਂ ਕਿੱਡੀਆਂ ਨਾਲ ਵੀ ਆਉਣ ਵਾਲੇ ਸਮੇਂ ਦੀਆਂ ਜਿਹੜੀਆਂ ਜੰਗਾਂ ਯੋਧਾਂ ਮੇਰੇ ਪਾਤਸ਼ਾਹ ਨੇ ਕਰਨੀਆਂ ਨੇ, ਉਹਦੀ ਤਿਆਰੀ ਕਰੀ। ਐਡੀਆਂ ਵੱਡੀਆਂ ਬਖਸ਼ਿਸ਼ਾਂ ਨੂੰ ਅਸੀਂ ਅੱਜ ਨਾਮ ਦਿੰਦੇ ਹਾਂ ਅਨੰਦਪੁਰ ਸਾਹਿਬ ਦੀ ਧਰਤੀ, ਜਿਹੜਾ ਸਾਡਾ ਜਨਮ ਆ ਅਨੰਦਪੁਰ ਸਾਹਿਬ ਦੀ ਧਰਤੀ, ਇਸ ਧਰਤੀ ਦਾ ਨਾਮ ਪਹਿਲਾਂ ਮਾਖੋਵਾਲ ਦੀ ਧਰਤੀ ਹੁੰਦਾ ਸੀ। ਇਹਦਾ ਨਾਮ ਮਾਖੋਵਾਲ ਦੀ ਧਰਤੀ ਪਿਆ। ਕਰਿਆ ਕਰੋਗੇ। ਮੈਂ ਤੁਹਾਨੂੰ ਪਿਛਲੇ ਪਾਸਿਓਂ ਗਲਵੱਕੜੀ ਪਾ ਕੇ ਇੱਕ ਗੱਲ ਕਿਹਾ ਕਰਾਂਗਾ, ਪੰਡਤ ਸ਼ਿਵਦੱਤ ਦੀ ਝਾਤ ਉਹ ਤੁਹਾਨੂੰ ਮਹਿਸੂਸ ਹੋਇਆ ਕਰੇ। ਕਰੀਮ ਬਖਸ਼, ਰਹੀਮ ਬਖਸ਼, ਜਦੋਂ ਤੁਸੀਂ ਉਹ ਰਾਣੀ ਫਤਿਹ ਚੰਦ ਤੁਸੀਂ ਚੱਲੇ ਹੋ ਤੇ ਸਾਡਾ ਕੀ ਬਣੇਗਾ? ਆਖਿਆ ਸੀ ਮਾਂ, ਜਦੋਂ ਤੂੰ ਮੇਰਾ ਗੋਬਿੰਦ ਰਾਏ ਇਹਨਾਂ ਹਾਨੀਆਂ ਦੇ ਵਿੱਚ। ਉਹ ਗੁਰੂ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਅਵਤਾਰ ਦਿਹਾੜੇ ਦੀਆਂ ਆਪ ਸਮੁੱਚੀਆਂ ਸੰਗਤਾਂ ਨੂੰ ਲੱਖ ਲੱਖ ਨੂੰ ਸਾਹਮਣੇ ਗੁਰੂ ਪਾਤਸ਼ਾਹ ਜੀ ਦੀ ਗੁਰੂ ਇਤਿਹਾਸ ਦੀ ਗੱਲ ਰੱਖਣ ਦੀ ਕੋਸ਼ਿਸ਼ ਕੀਤੀ ਹੈ। ਸਤਿਗੁਰੂ ਕਿਰਪਾ ਕਰਨ, ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਆਪਣੇ ਘਰ ਦੀ ਪ੍ਰਚਾਰ ਪ੍ਰਸਾਰ ਦੀ, ਬਾਣੀ ਦੀ ਸੇਵਾ ਸਿਮਰਨ ਦੀ, ਬੰਦਗੀ ਦੀ ਮੇਰੇ ਪਾਤਸ਼ਾਹ ਜੀ ਸੇਵਾ ਏਦਾਂ ਹੀ ਲੈਂਦੇ ਰਹਿਣ। ਤੇ ਆਪ ਸਮੁੱਚੀਆਂ ਸੰਗਤਾਂ ਦਾ ਧੰਨਵਾਦ, ਗੁਰਦੁਆਰਾ ਸਾਹਿਬ ਦੀ ਸਾਡੀ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ। ਇਹ ਵੀ ਤੁਹਾਡੀ ਬਖਸ਼ਿਸ਼ ਦੇ ਨਾਲ ਸਾਰਾ ਕੁਝ। ਅੱਜ ਦਿਨੇ ਵੀ ਹੁਕਮ ਹੋਇਆ ਸੀ, ਪਰ ਕੱਲ੍ਹ ਦਾ ਜਿਹੜਾ ਮੇਰਾ ਸਮਾਂ ਸੀ ਉਹ ਤੁਹਾਡੀਆਂ ਬਖਸ਼ਿਸ਼ਾਂ ਦੇ ਨਾਲ, ਕਿਉਂਕਿ ਜੇ ਬੰਦਾ ਕਹੇ ਕਿ ਇਹ ਮੇਰੀਆਂ ਮਿਹਨਤਾਂ ਨੇ, ਬੰਦੇ ਦੀਆਂ ਮਿਹਨਤਾਂ ਨਹੀਂ, ਪਤਾ ਨਹੀਂ ਕਿੰਨੀਆਂ ਕਿੰਨੀਆਂ ਕੁ ਮਿਹਨਤਾਂ ਕਰਨ ਵਾਲੇ ਆਪਣੇ ਤੋਂ ਇੱਕ ਤੋਂ ਇੱਕ ਚੜ੍ਹੰਦੀਆਂ, ਕੌਣ ਜਾਣੇ ਮੇਰਾ ਨਾਮ ਜਿਉ, ਕਿੰਨੀਆਂ ਕਿੰਨੀਆਂ ਮਿਹਨਤਾਂ ਕਰਕੇ ਲੋਕ ਬੈਠੇ ਆ। ਇਹ ਰੱਬੀ ਬਖਸ਼ਿਸ਼ਾਂ ਹੁੰਦੀਆਂ ਨੇ। ਜੇ ਬੰਦੇ ਨੂੰ ਕੋਈ ਰੁਤਬਾ ਮਿਲਦਾ ਹੈ, ਜੇ ਬੰਦਾ, ਇਹ ਸਾਰੀ ਗੁਰੂ ਦੀ ਬਖਸ਼ਿਸ਼ ਹੈ। ਜੇ ਬੰਦਾ ਕਹੇ ਇਹ ਮੇਰੀਆਂ ਮਿਹਨਤਾਂ ਨੇ, ਨਹੀਂ ਬਈ, ਉਹਦੀ ਰਹਿਮਤ ਤੋਂ ਬਿਨਾਂ ਕੁਝ ਵੀ ਨਹੀਂ। ਜਦੋਂ ਅਸੀਂ ਕਹਿੰਦੇ ਹਾਂ ਵੀ, ਜਦੋਂ ਬੰਦਾ ਕੱਲੀ ਕਹਿੰਦਾ ਮੇਰੀ ਮਿਹਨਤ ਆ, ਫਿਰ ਹੰਕਾਰ ਪੈਦਾ ਹੋ ਜਾਂਦਾ। ਜਦੋਂ ਅਸੀਂ ਕਹਿੰਦੇ ਰੱਬਾ ਇਹ ਸਾਰੀਆਂ ਤੇਰੀਆਂ ਰਹਿਮਤਾਂ ਨੇ, ਕਿੱਥੋਂ ਤੱਕ ਦੁਨੀਆ, ਕਿੱਥੋਂ ਤੱਕ ਸੰਸਾਰ ਅਸਾਂ ਵੇਖ ਲਿਆ, ਤੇ ਇਹ ਸਾਰੀਆਂ ਗੁਰੂ ਦੀਆਂ ਰਹਿਮਤਾਂ ਨੇ। ਕੱਲ੍ਹ ਦਾ ਜਿਹੜਾ ਮੀਟਰ ਇੱਕ ਸਾਈਡ ਪੈਂਦਾ। ਕੱਲ੍ਹ ਅਸੀਂ ਸ਼ਾਮ 7 ਵਜੇ ਉੱਥੋਂ ਤੁਰੇ ਸੀ ਤੇ 13 ਘੰਟੇ ਸਾਨੂੰ ਆਉਣ ਤੇ ਲੱਗ ਜਾਂਦੇ, ਲਗਾਤਾਰ ਜੇ ਗੱਡੀ ਚਲਾਈਏ ਲਗਾਤਾਰ 13 ਘੰਟੇ ਇੱਕ ਸਾਈਡ ਦਾ ਸਾਡਾ ਸਫ਼ਰ ਬਣਦਾ। ਸੋ ਗੁਰੂ ਨੇ ਕਿਰਪਾ ਕੀਤੀ ਆ, ਸਰੀਰ ਥੱਕਿਆ ਪਿਆ, ਦਿਨੇ ਵੀ ਆਰਾਮ ਨਹੀਂ ਹੋਇਆ, ਪਰ ਆਪ ਸਾਰੀਆਂ ਸੰਗਤਾਂ ਦੀ ਕਿਰਪਾ ਰਹੀ ਕਿ ਆਪਾਂ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਬਹਿ ਕੇ ਗੁਰੂ ਦੇ ਗੀਤ ਗਾਉਣ ਦੀ ਕੋਸ਼ਿਸ਼ ਕੀਤੀ ਆ। ਸਤਿਗੁਰੂ ਸਾਨੂੰ ਸਾਰਿਆਂ ਨੂੰ ਸੁਮੱਤ ਬਖਸ਼ਣ, ਗੁਰਸਿੱਖੀ ਜੀਵਨ ਨਾਮ ਦੀਆਂ ਦਾਤਾਂ ਬਖਸ਼ਣ, ਭਰੋਸੇ ਦੀਆਂ ਦਾਤਾਂ ਬਖਸ਼ਣ ਤੇ ਸਾਡੇ ਉੱਤੇ ਨਿਮਾਣਾਪਣ ਕਿਤੇ ਆਵੇ।
ਇਹ ਜੇ ਬੰਦਾ ਕਹੇ ਮੇਰੇ ਕੋਲੇ ਧਨ ਬਹੁਤ ਹੈ, ਮੇਰੇ ਕੋਲੇ ਗੱਡੀਆਂ ਵੱਡੀਆਂ ਨੇ, ਮੇਰੇ ਕੋਲੇ ਬਹੁਤ ਕੁਝ ਹੈ, ਮੇਰੀ ਚੱਲਦੀ ਬੜੀ ਦੁਨੀਆ ਤੇ ਸੰਸਾਰ ਤੇ ਹੈ, ਇਹ ਸਭ ਕੁਝ ਇੱਥੇ ਹੀ ਰਹਿ ਜਾਣਾ ਦੁਨੀਆ ਤੇ ਸੰਸਾਰ ਤੇ ਇੱਕ ਦਿਨ। ਇਹ ਮਰਤਬੇ, ਇਹ ਕੋਠੀਆਂ, ਇਹ ਕਾਰਾਂ, ਇਹ ਜਾਇਦਾਦਾਂ ਸਭ ਕੁਝ ਇੱਥੇ ਰਹਿ ਜਾਣਗੀਆਂ ਬੰਦਿਆ। ਇੱਕੋ ਜਿਹੜੇ ਦੁਨੀਆ ਤੇ ਸੰਸਾਰ ਤੇ ਅਸੀਂ ਨਾਮ ਸੇਵਾ ਸਿਮਰਨ ਬੰਦਗੀ ਅਸੀਂ ਜਦੋਂ ਗੁਰੂ ਦੇ ਚਰਨਾਂ ਵਿੱਚ ਕਰਕੇ ਜਾਵਾਂਗੇ, ਸਾਡੀ ਉਹ ਲੇਖੇ ਵਿੱਚ। ਮੈਂ ਸੋਚ ਝੋਲੀ ਵਿੱਚ ਪੈ ਜਿਓ, ਭਾਵੇਂ ਸਾਜ਼ਾਂ ਨਾਲ ਹੋਵੇ, ਭਾਵੇਂ ਵਾਹਿਗੁਰੂ ਵਾਹਿਗੁਰੂ ਕਰਕੇ ਹੋਵੇ, ਭਾਵੇਂ ਪਾਠ ਕਰਕੇ ਹੋਵੇ, ਭਾਵੇਂ ਸੇਵਾ ਕਰਕੇ ਹੋਵੇ, ਇਹ ਸਾਰੇ ਰੱਬ ਦੇ ਕੀਰਤਨ ਨੇ। ਪਾਤਸ਼ਾਹ ਕੀਰਤਨ ਝੋਲੀ ਵਿੱਚ ਪਾਵੀਂ। ਤੇ ਜਿਹੜਾ ਇੱਥੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦਾ ਅਵਤਾਰ ਦਿਹਾੜਾ ਆਪਾਂ ਨੇ ਮਨਾਇਆ, ਆਪਾਂ ਸਾਰੇ ਖੰਡੇ ਕੀ ਪਾਹੁਲ ਲੈ ਕੇ ਕਲਗੀਧਰ ਦੇ ਪੁੱਤਰੋ ਧੀਓ ਅੰਮ੍ਰਿਤ ਧਾਰੀ ਹੋ ਕੇ ਜੀਓ। ਅਰਦਾਸ ਕਰਕੇ ਜਾਇਓ, ਲੜ ਲੱਗੇ ਆ ਗੁਰੂ ਜੀ ਤੇਰੇ ਪੱਲੇ। ਫਿਰ ਆਪਾਂ ਛੇ ਪੌੜੀਆਂ ਆਨੰਦ ਸਾਹਿਬ ਦੇ ਪਾਠ ਕਰ ਅਰਦਾਸ ਵਿੱਚ ਜੁੜਾਂਗੇ, ਫਿਰ ਆਪਾਂ ਘਰਾਂ ਨੂੰ ਚੱਲਦੇ ਹਾਂ। ਆਓ ਸਾਰੇ ਪੜ੍ਹ ਲਈਏ। ਲੜ ਲੱਗੇ ਐ ਗੁਰੂ ਜੀ ਲਾਈ ਰੱਖਿਓ, ਲੱਗੇ ਐ ਗੁਰੂ ਜੀ ਤੇਰੇ ਪੱਲੇ ਨਾਲ ਲਾਈ ਰੱਖਿਓ।
ਲੜ ਲੱਗੇ ਰੱਖਿਓ, ਲੜ ਲੱਗੇ ਗੁਰੂ ਜੀ ਤੇਰੇ ਪੱਲੇ ਨਾਲ ਲਾਈ ਰੱਖਿਓ।
ਪੜ੍ਹੋ, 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 ਪੜ੍ਹੋ। ਸੰਗਤ ਪੜ੍ਹੋ, ਸੰਗਤ। ਬੇਨਤੀ ਕਰੋ। ਲੱਗੇ ਗੁਰੂ ਜੀ ਤੇਰੇ ਪੱਲੇ ਨਾਲ ਲਾਈ, ਪੱਲੇ ਨਾਲ ਲਾਈ ਰੱਖਿਓ।
ਜੀ ਤੇਰੇ ਪੱਲੇ ਨਾਲ।
ਗੁਰੂ ਚਰਨਾਂ ਵਿੱਚ ਆਪਾਂ ਅਰਦਾਸ ਕਰੀਏ। ਫਿਰ ਇੱਕ ਵਾਰੀ ਕੋਟਾਨ ਕੋਟ ਗੁਰਸਿੱਖ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ, ਜਿਨ੍ਹਾਂ ਨੇ।